ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਈ ਸੰਗਤਾਂ ਦਾ ਵਿਚਾਰ ਹੁੰਦਾ ਹੈ ਕਿ ਚੌਪਈ ਸਾਹਿਬ ਦਾ ਪੜ੍ਹਨ ਦਾ ਕਿਹੜਾ ਸਮਾਂ ਹੈ, ਜਪਜੀ ਸਾਹਿਬ ਦਾ ਪੜ੍ਹਨ ਦਾ ਕਿਹੜਾ ਸਮਾਂ ਹੈ, ਸੋਹਿਲਾ ਸਾਹਿਬ ਦਾ ਪੜ੍ਹਨ ਦਾ ਕਿਹੜਾ ਸਮਾਂ ਹੈ। ਸੋ ਗੁਰਮੁਖ ਪਿਆਰਿਓ, ਕਈ ਬਾਣੀਆਂ ਤਾਂ ਇਸ ਤਰ੍ਹਾਂ ਨੇ ਜਿਹੜੀਆਂ ਕਿ ਸਮੇਂ ਦੇ ਨਾਲ ਪੜ੍ਹਨੀਆਂ ਚਾਹੀਦੀਆਂ ਨੇ, ਤੇ ਕਈ ਬਾਣੀਆਂ ਇਸ ਤਰ੍ਹਾਂ ਨੇ ਜਿਹੜੀਆਂ ਕਿ ਆਪਾਂ ਕਿਸੇ ਸਮੇਂ ਵੀ ਪੜ੍ਹ ਸਕਦੇ ਹਾਂ। ਇਸ ਦੇ ਅਲੱਗ-ਅਲੱਗ ਤਰੀਕੇ ਨੇ। ਜਿਵੇਂ ਵਾਹਿਗੁਰੂ ਗੁਰਮੰਤਰ ਹੈ ਗੁਰਮੁਖ ਪਿਆਰਿਓ, ਵਾਹਿਗੁਰੂ ਗੁਰਮੰਤਰ ਨੂੰ ਆਪਾਂ ਹਰ ਸਮੇਂ ਸਵਾਸ ਸਵਾਸ ਪੜ੍ਹ ਸਕਦੇ ਹਾਂ। ਮੂਲ ਮੰਤਰ ਹੈ, ਮੂਲ ਮੰਤਰ ਨੂੰ ਅਸੀਂ ਜਦੋਂ ਮਰਜ਼ੀ ਪੜ੍ਹ ਸਕਦੇ ਹਾਂ, ਜਿੰਨਾ ਮਰਜ਼ੀ ਪਾਠ ਕਰ ਸਕਦੇ ਹਾਂ। ਕੁਝ ਸ਼ਬਦ ਚੋਣਵੇਂ ਹੁੰਦੇ ਨੇ ਜਿਨ੍ਹਾਂ ਨੂੰ ਸਾਨੂੰ ਉਸੇ ਸਮੇਂ ਅਨੁਸਾਰ ਹੀ ਪੜ੍ਹਨਾ ਚਾਹੀਦਾ ਹੈ ਤੇ ਉਦੋਂ ਹੀ ਉਹਨਾਂ ਦਾ ਸਮਾਂ ਹੁੰਦਾ ਹੈ। ਪਰ ਗਾਇਨ ਮੁਤਾਬਕ, ਭਾਵ ਗਾਉਣ ਦੇ ਮੁਤਾਬਕ, ਜਿਵੇਂ ਗੌੜੀ ਰਾਗ ਹੈ, ਗੌੜੀ ਰਾਗ ਰਾਤ ਦਾ ਇਹ ਹੈਗਾ, ਦਿਨ ਛਿਪਣ ਤੋਂ ਬਾਅਦ ਦਾ ਜੇ ਗਾਇਆ ਜਾਵੇ, ਕਿਉਂਕਿ ਸੁਖਮਣੀ ਗੌੜੀ ਹੈ ਜਿਹੜੀ, ਇਹ ਗੌੜੀ ਰਾਗ ਦੇ ਵਿੱਚ ਹੈ, ਇਹ ਰਾਤ ਨੂੰ ਪੜ੍ਹੇ। ਪਰ ਜੇ ਪਾਠ ਕਰਨਾ, ਪਾਠ ਅਸੀਂ ਜਦੋਂ ਮਰਜ਼ੀ ਕਰ ਸਕਦੇ ਹਾਂ, 24 ਘੰਟੇ ਦਿਨ ਰਾਤ। ਸੋ ਸੋਹਿਲਾ ਸਾਹਿਬ ਹੈ, ਸੋਹਿਲਾ ਸਾਹਿਬ ਇਹ ਆਰਤੀ ਹੋ ਗਈ, ਇਹ ਅਸੀਂ ਰਾਤ ਨੂੰ ਹੀ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਸੰਗਤ ਜੀ ਰਾਤ ਦਾ ਦ੍ਰਿਸ਼ ਹੈ, ਰਾਤ ਦੀ ਜਿਹੜਾ ਬਿੰਬ ਹੈ ਉਹ ਰਾਤ ਦਾ ਬਿੰਬ ਖਿੱਚਿਆ ਗਿਆ ਹੈ ਇਹਦੇ ਵਿੱਚ। ਜਿਵੇਂ ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰੇ ਕਾ ਮੰਡਲ ਜਨਕ ਮੋਤੀ। ਹੁਣ ਤਾਰੇ ਰਾਤ ਨੂੰ ਦਿਖਦੇ ਨੇ ਤੇ ਚੰਦਰਮਾ ਜਿਹੜਾ ਰਾਤ ਨੂੰ ਦਿਖਦਾ। ਸੋ ਇਹ ਰਾਤ ਦੇ ਨਾਲ ਦ੍ਰਿਸ਼ ਇਹਦਾ ਮਿਲਦਾ, ਇਹ ਰਾਤ ਨੂੰ ਹੀ ਸੋਹਣਾ ਲੱਗਦਾ ਹੈ, ਰਾਤ ਦੀ ਬਾਣੀ ਹੈ ਇਹ। ਰਹਿਰਾਸ ਸਾਹਿਬ ਦੀ ਬਾਣੀ ਹੈ ਜਿਹੜੀ, ਇਹ ਸ਼ਾਮ ਨੂੰ ਹੀ ਕਰ ਸਕਦੇ, ਪਤਾ ਹੀ ਹੈ। ਪਰ ਜਪਜੀ ਸਾਹਿਬ ਹੈ ਜਿਹੜੀ, ਜਪਜੀ ਸਾਹਿਬ ਨੂੰ ਅਸੀਂ ਜਦੋਂ ਮਰਜ਼ੀ ਪੜ੍ਹ ਸਕਦੇ ਹਾਂ। ਉਹ ਇੱਕ ਥੋੜ੍ਹਾ ਜਿਹਾ ਵਿੱਚ ਗੈਪ ਪਾ ਕੇ ਰਹਿਰਾਸ ਦੇ ਸਮੇਂ ਅਸੀਂ ਜਪਜੀ ਸਾਹਿਬ ਨਹੀਂ ਪੜ੍ਹ ਸਕਦੇ। ਇੱਕ ਵਾਰੀ ਇਹਨੂੰ ਜੇ ਆਪਾਂ ਜਾਪ ਕਰਿਆ ਹੋਇਆ ਕੋਈ, ਤਾਂ ਰਹਿਰਾਸ ਦੇ ਸਮੇਂ ਇਹਨੂੰ ਵਿਸ਼ਰਾਮ ਦੇ ਸਕਦੇ ਹਾਂ। ਤੇ ਰਹਿਰਾਸ ਦਾ ਸਮਾਂ ਲੰਘ ਕੇ ਸੋਹਿਲਾ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਸ਼ੁਰੂ ਕਰ ਸਕਦੇ ਹਾਂ। ਨਹੀਂ ਤਾਂ ਜ਼ਿਆਦਾਤਰ ਸੋਹਿਲਾ ਸਾਹਿਬ ਦਾ ਜਾਂ ਆਸਾ ਦੀ ਵਾਰ ਦਾ ਇਸ ਮੁਕੰਮਲ ਸਮਾਂ ਹੈ, ਕਿਉਂਕਿ ਆਸਾ ਦੀ ਵਾਰ ਹੈ ਜਿਹੜੀ, ਇਹ ਮੇਲ ਅੰਮ੍ਰਿਤ ਵੇਲੇ ਨਾਲ ਸੋਹਣੀ ਲੱਗਦੀ ਹੈ। ਇਹਦਾ ਮੇਲ ਹੈ ਜਿਹੜਾ ਤਾਰੇ ਨਿਕਲੇ ਹੋਣ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਦਿੰਦੀ ਹੈ ਆਸਾ ਦੀ ਵਾਰ। ਤੇ ਰਾਤ ਦੀ ਬਾਣੀ ਹੈ ਜਿਹੜਾ ਸੋਹਿਲਾ ਸਾਹਿਬ ਗੁਰਮੁਖ ਪਿਆਰਿਓ। ਬਾਕੀ ਲਗਭਗ ਆਪਾਂ ਕੁੱਲ ਮਿਲਾ ਕੇ ਸਾਰੀਆਂ ਬਾਣੀਆਂ ਜਦੋਂ ਮਰਜ਼ੀ ਹੀ ਪੜ੍ਹ ਸਕਦੇ ਹਾਂ ਗੁਰਮੁਖ ਪਿਆਰਿਓ। ਜਪਜੀ ਸਾਹਿਬ ਵੀ ਪੜ੍ਹ ਸਕਦੇ ਹਾਂ। ਕਈਆਂ ਦਾ ਵਿਚਾਰ ਹੁੰਦਾ ਕਿ ਰਾਤ ਨੂੰ ਜਪਜੀ ਸਾਹਿਬ ਨਹੀਂ ਪੜ੍ਹਨੀ ਚਾਹੀਦੀ। ਨਹੀਂ ਨਹੀਂ, ਇਹ ਜਪ ਹੈ। ਜਿਹੜੇ ਹੁਣ ਆਪਾਂ ਅਖੰਡ ਪਾਠ ਕਰਾਉਂਦੇ ਹਾਂ, ਅਖੰਡ ਪਾਠ ਦੇ ਵਿੱਚ 48 ਘੰਟੇ ਲਗਾਤਾਰ ਅਖੰਡ ਜਪਜੀ ਸਾਹਿਬ ਦੇ ਪਾਠ ਚੱਲਦੇ ਹੀ ਨੇ। ਤੇ ਜੇ ਕਿਸੇ ਨੇ ਆਪਦੇ ਪਾਠ ਰੱਖੇ ਹੋਏ ਨੇ ਜਪਜੀ ਸਾਹਿਬ ਦੇ ਵਿੱਚ, 40 ਦਿਨਾਂ ਦਾ ਕੋਈ ਜਾਪ ਰੱਖਦਾ, ਤਾਂ ਸਿਰਫ ਰਹਿਰਾਸ ਦੇ ਸਮੇਂ ਥੋੜ੍ਹਾ ਜਿਹਾ ਉਹਨੂੰ ਵਿਸ਼ਰਾਮ ਦੇ ਦਿਆ ਕਰੋ ਤੇ ਥੋੜ੍ਹਾ ਜਿਹਾ ਬਸ ਅੱਧਾ ਘੰਟਾ, ਘੰਟਾ ਕੁ, ਉਸ ਤੋਂ ਬਾਅਦ ਫਿਰ ਰਹਿਰਾਸ ਸਾਹਿਬ ਕਰਕੇ ਫਿਰ ਸ਼ੁਰੂ ਕਰ ਸਕਦੇ ਹਾਂ ਆਪਾਂ ਇਹਨੂੰ। ਕਈਆਂ ਦਾ ਬਹੁਤ ਜ਼ਿਆਦਾ ਕਮੈਂਟ ਆਉਂਦੇ ਨੇ ਕਿ ਜਪਜੀ ਸਾਹਿਬ ਰਾਤ ਨੂੰ ਪੜ੍ਹ ਸਕਦੇ ਹਾਂ ਕਿ ਦੁਪਹਿਰੇ ਪੜ੍ਹ ਸਕਦੇ ਹਾਂ। ਇਹ ਜਦੋਂ ਮਰਜ਼ੀ ਪੜ੍ਹੋ, ਬਸ ਰਹਿਰਾਸ ਤੋਂ ਇੱਕ ਵਾਰੀ ਉਹ ਰਹਿਰਾਸ ਦੇ ਸਮੇਂ ਦੇ ਵਿੱਚ ਹੀ, ਕਿਉਂਕਿ ਰਹਿਰਾਸ ਦਾ ਮਤਲਬ ਕੀ ਹੈ ਜਪਜੀ ਸਾਹਿਬ ਦੇ ਨਾਲ? ਜਿਹੜੀ ਰਹਿਰਾਸ ਸਾਹਿਬ ਦੇ ਵਿੱਚ ਇੱਕ ਜਪਜੀ ਸਾਹਿਬ ਦੀ ਪੌੜੀ ਆਉਂਦੀ ਹੈ, ਥੋੜ੍ਹੇ ਜਿਹੇ ਫਰਕ ਨਾਲ, ਗਾਵਹਿ ਤੇ ਗਾਵਨ, ਉਹ ਦੋ ਨੇ। ਇੱਕ ਜਗ੍ਹਾ ਸੋ ਦਰ ਤੇਰਾ ਕੀਹਾ ਸੋ ਘਰ ਕੇਹਾ, ਸੋ ਦਰ ਕੇਹਾ ਸੋ ਘਰ ਕੇਹਾ, ਇਸ ਤਰ੍ਹਾਂ ਗਾਵਨ ਦੀ ਜਗ੍ਹਾ ਗਾਵਹਿ, ਗਾਵਹਿ ਦੀ ਜਗ੍ਹਾ ਗਾਵਨ ਹੈ। ਸੋ ਰਲਵਾਂ ਮਿਲਵਾਂ ਇਹ ਥੋੜ੍ਹੇ ਜਿਹੇ ਫਰਕ ਨਾਲ ਤਿੰਨ ਵਾਰੀ ਜਪਜੀ ਸਾਹਿਬ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੋ ਦਰ ਦੀ ਪੌੜੀ ਹੈ ਜਿਹੜੀ। ਸੋ ਹੋਰ ਬਾਣੀ ਆਪਾਂ ਜਦੋਂ ਮਰਜ਼ੀ ਪੜ੍ਹ ਸਕਦੇ ਹਾਂ। ਸੋਹਿਲਾ ਸਾਹਿਬ ਰਾਤ ਦਾ ਹੈ ਤੇ ਰਹਿਰਾਸ ਸਮੇਂ ਤਾਂ ਆਪ ਨੂੰ ਪਤਾ ਹੀ ਹੈ ਸੰਧਿਆ ਦਾ ਹੈ, ਜਦੋਂ ਇੱਧਰੋਂ ਸੂਰਜ ਛਿਪਦਾ ਹੋਵੇ, ਕੁਛ ਡੁੱਬਿਆ ਹੋਵੇ, ਕੁਛ ਆਪ ਦੇ ਵਿੱਚ ਦਿਨ ਤੇ ਰਾਤ ਦਾ ਮਿਲਾਪ ਹੁੰਦਾ ਜਦੋਂ, ਉਹ ਜੋ ਆਪਾਂ ਪੜ੍ਹ ਸਕਦੇ ਹਾਂ ਗੁਰਮੁਖ ਪਿਆਰਿਓ। ਨਹੀਂ, ਸਾਰੀ ਦੀ ਸਾਰੀ ਬਾਣੀ ਆਪਾਂ ਜਿੰਨੀ ਵੀ ਹੈ ਉਹ ਕਿਸੇ ਸਮੇਂ ਵੀ ਪੜ੍ਹ ਸਕਦੇ ਹਾਂ, ਕੋਈ ਰੋਕ ਟੋਕ ਨਹੀਂ। ਕਈਆਂ ਦਾ ਭਰਮ ਹੁੰਦਾ ਕਿ ਜਪਜੀ ਸਾਹਿਬ ਅਸੀਂ ਰਾਤ ਨੂੰ ਨਹੀਂ ਪੜ੍ਹ ਸਕਦੇ, ਹਰ ਸਮੇਂ ਪੜ੍ਹ ਸਕਦੇ। ਜਿੰਨਾ ਆਪਾਂ ਬਾਣੀ ਨੂੰ ਪੜ੍ਹਾਂਗੇ, ਲਾਹਾ ਉਨਾ ਹੀ ਪ੍ਰਾਪਤ ਕਰਾਂਗੇ ਗੁਰਮੁਖ ਪਿਆਰਿਓ। ਸੋ ਇਹ ਬਾਣੀ ਬਾਰੇ ਚਾਨਣਾ ਸੀਗਾ। ਦੁਬਾਰਾ ਫਿਰ ਵੀ ਸੋਹਿਲਾ ਸਾਹਿਬ ਰਾਤ ਨੂੰ ਪੈਣ ਲੱਗੇ ਜਾਂ ਰਾਤ ਦੇ ਸਮੇਂ ਕਰ ਲਓ, ਜਿਹਨੇ ਰਾਤ ਨੂੰ ਜਾਗਣਾ ਹੁੰਦਾ। ਤੇ ਬਾਕੀ ਬਾਣੀ ਆਪਾਂ ਦਿਨ ਰਾਤ ਪੜ੍ਹ ਸਕਦੇ ਹਾਂ। ਤੇ ਇਸ ਤਰ੍ਹਾਂ ਕਰਕੇ ਦਸਮ ਦੀਆਂ ਬਾਣੀਆਂ ਵੀ ਨੇ ਜਿਹੜੀਆਂ, ਉਹ ਲਗਭਗ ਆਪਾਂ ਸਾਰਾ ਦਿਨ ਰਾਤ ਪੜ੍ਹ ਹੀ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।